ਕਿ ਆਪਾਂ ਦੁੱਧ ਪੀ ਰਹੇ ਹਾਂ, ਕੀ ਤੁਹਾਨੂੰ ਲੱਗਦਾ ਕਿ ਅਸੀਂ ਪਿਓਰ ਦੁੱਧ ਪੀ ਰਹੇ ਹਾਂ?
ਹਾਂਜੀ।
ਮੈਨੂੰ ਲੱਗਦਾ ਕਿ ਕੋਈ ਗਰੰਟੀ ਨਹੀਂ ਹੈਗੀ।
ਹਾਂਜੀ।
ਉਸ ਤੋਂ ਬਾਅਦ ਆ ਕੇ ਆਪਾਂ ਗੱਲ ਕਰੀਏ ਕਿ ਆਪਾਂ ਜਿਹੜੀਆਂ ਸਬਜ਼ੀਆਂ ਖਾਂਦੇ ਹਾਂ, ਤੁਹਾਨੂੰ ਉਹ ਟੀਕੇ ਬਾਰੇ ਪਤਾ ਜਿਹੜਾ ਲੱਗਦਾ? ਐਵੇਂ ਜਿਵੇਂ ਆਪਣੇ ਫਲ ਫਰੂਟ ਨੇ, ਐਵੇਂ ਜਿਵੇਂ ਆਪਣੇ ਅਨਾਜ ਨੇ, ਸਪਰੇਆਂ ਇਹ ਉਹ ਫਾਸਟ ਫੂਡ ਦਾ ਚੱਲਣ ਕਿੰਨਾ ਵੱਧ ਗਿਆ।
ਜੀ।
ਹੁਣ ਜੇ ਆਪਾਂ ਕਹੀਏ ਕਿ ਜਾ ਕੇ ਢਾਈ ਸੌ ਰੁਪਏ ਦਾ ਪੀਜ਼ਾ ਖਾ ਜਾਂਦਾ, ਕੀ ਤੁਹਾਨੂੰ ਲੱਗਦਾ ਕਿ ਆਪਾਂ ਹੈਲਦੀ ਡਾਈਟ ਖਾ ਜਾਂਦੀ? ਇਸੇ ਤਰੀਕੇ ਨਾਲ ਨਾ ਲੋਕ ਸਿਰਫ ਇੱਕ ਗਲਤ ਫਹਿਮੀ ਦਾ ਸ਼ਿਕਾਰ ਹੋ ਗਏ ਕਿ ਸਾਡੀਆਂ ਖੁਰਾਕਾਂ ਬਹੁਤ ਵਧੀਆ ਨੇ। ਸਾਡੀ ਖੁਰਾਕ ਦੇ ਵਿੱਚ ਜੋ ਅਸੀਂ ਖਾ ਰਹੇ ਹਾਂ, ਖਾਣਾ ਛੱਡੋ ਜੀ ਤੁਸੀਂ, ਆਪਾਂ ਜਿਹੜੀ ਹਵਾ 'ਚ ਸਾਹ ਲੈ ਰਹੇ ਹਾਂ ਨਾ, ਉਹ ਵੀ ਸਾਨੂੰ ਸ਼ੁੱਧ ਨਹੀਂ ਮਿਲ ਰਹੀ। ਇੰਨਾ ਜ਼ਿਆਦਾ ਪੋਲਿਊਸ਼ਨ ਆ, ਇੰਨੇ ਜ਼ਿਆਦਾ ਪੈਸਟੀਸਾਈਡਸ ਨੇ ਸਾਡੇ ਖਾਣੇ 'ਚ, ਸਾਡੇ ਪਾਣੀ 'ਚ, ਸਾਡੀ ਹਵਾ 'ਚ। Not possible to stay healthy in that environment. ਇਸ ਤਰ੍ਹਾਂ ਦੇ ਐਨਵਾਇਰਮੈਂਟ ਦੇ ਵਿੱਚ ਸਿਹਤਮੰਦ ਰਹਿਣਾ ਤਾਂ ਪੋਸੀਬਲ ਹੀ ਨਹੀਂ।
ਹੂੰ।
ਅਸੀਂ ਅੱਜ ਵੀ ਪਿਛਲੇ ਪੰਜ ਹਜ਼ਾਰ ਸਾਲ ਦੀ ਗੱਲ ਕਰ ਰਹੇ ਹਾਂ, ਆਉਣ ਵਾਲੇ ਪੰਜ ਹਜ਼ਾਰ ਦੀ, ਪਿਛਲੇ ਜਿਹੜੇ ਲੰਘ ਚੁੱਕੇ ਆ ਪੰਜ ਹਜ਼ਾਰ ਸਾਲ ਪਹਿਲਾਂ, ਉਦੋਂ ਵੀ ਰਿਸ਼ੀਆਂ ਮੁਨੀਆਂ ਨੂੰ ਵੀ ਪਤਾ ਸੀ ਕਿ ਆਹ ਜਿਹੜੀਆਂ ਜੜੀ ਬੂਟੀਆਂ ਆਪਾਂ ਜਨਤਾ ਨੂੰ ਦਿਖਾ ਰਹੇ ਹਾਂ, ਇਹਨਾਂ ਦੀ ਲੋੜ ਆ।
ਹਾਂਜੀ।
ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਵੀ ਤੇ ਤੁਹਾਡੀ ਆਡੀਅੰਸ ਦਾ। ਫਾਰੂਕੀ ਸਾਹਿਬ, ਦੇਖੋ ਤੁਸੀਂ ਜਿਹੜਾ ਸਵਾਲ ਕੀਤਾ ਦੋ ਨੇ ਹੁਣ, ਆਹ ਲੱਕੜ ਵਾਲੀ ਗੱਲ ਤਾਂ ਮੈਂ ਬਾਅਦ ਚ ਕਰੂੰ।
ਜੀ।
ਜਿਹੜਾ ਪਹਿਲਾ ਇੰਪੋਰਟੈਂਟ ਸਵਾਲ ਹੈ ਨਾ, ਇੱਕ ਸਾਡੀਆਂ ਖੁਰਾਕਾਂ ਬੜੀਆਂ ਵਧੀਆ ਨੇ, ਫਿਰ ਵੀ ਆਪਾਂ ਵੀਕਨੈਸ ਦਾ ਸ਼ਿਕਾਰ ਕਿਉਂ ਹੋ ਰਹੇ ਹਾਂ, ਪਹਿਲਾਂ ਉਹ ਸਪਸ਼ਟ ਕਰ ਦਈਏ।
ਹਾਂਜੀ। ਹਾਂਜੀ।
ਇਹ ਸਾਰੀ ਦੁਨੀਆ ਲਈ ਬਹੁਤ ਜ਼ਰੂਰੀ ਹੈ ਇਸ ਸਵਾਲ ਬਾਰੇ ਜਾਣਨਾ।
ਠੀਕ ਹੈ।
ਠੀਕ ਹੈ, ਤੁਸੀਂ ਗੌਰ ਕਰੋ, ਮੈਂ ਤੁਹਾਨੂੰ ਹੀ ਪੁੱਛਦਾ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਦੁੱਧ ਪੀ ਰਹੇ ਹਾਂ, ਕੀ ਤੁਹਾਨੂੰ ਲੱਗਦਾ ਕਿ ਅਸੀਂ ਪਿਓਰ ਦੁੱਧ ਪੀ ਰਹੇ ਹਾਂ?
ਹਾਂਜੀ। ਕੋਈ ਗਰੰਟੀ ਨਹੀਂ ਜੀ।
ਕੋਈ ਦੋ ਚਾਰ ਪੰਜ ਪਰਸੈਂਟ ਮੈਨੂੰ ਲੱਗਦਾ ਕਿ ਕੋਈ ਗਰੰਟੀ ਨਹੀਂ ਹੈਗੀ।
ਹਾਂਜੀ।
ਉਸ ਤੋਂ ਬਾਅਦ ਆ ਕੇ ਆਪਾਂ ਗੱਲ ਕਰੀਏ ਕਿ ਆਪਾਂ ਜਿਹੜੀਆਂ ਸਬਜ਼ੀਆਂ ਖਾਂਦੇ ਹਾਂ, ਸਬਜ਼ੀਆਂ ਕੁਦਰਤ ਦੀ ਦੇਣ ਮੰਨ ਕੇ ਚੱਲ ਪੈਂਦੇ ਹਾਂ, ਤੁਹਾਨੂੰ ਉਹ ਟੀਕੇ ਬਾਰੇ ਪਤਾ ਜਿਹੜਾ ਲੱਗਦਾ?
ਕੋਈ ਗਰੰਟੀ ਨਹੀਂ ਜੀ।
ਲੱਗਦਾ ਨਾ?
ਹਾਂਜੀ।
ਐਵੇਂ ਜਿਵੇਂ ਆਪਣੇ ਫਲ ਫਰੂਟ ਨੇ, ਐਵੇਂ ਜਿਵੇਂ ਆਪਣੇ ਅਨਾਜ ਨੇ, ਸਪਰੇਆਂ ਇਹ ਉਹ, ਉਸ ਤੋਂ ਬਾਅਦ ਆ ਜਿਹੜੀ ਸੁੱਖ ਨਾਲ ਆਪਣੇ ਫਾਸਟ ਫੂਡ ਦਾ ਚੱਲਣ ਕਿੰਨਾ ਵੱਧ ਗਿਆ।
ਜੀ।
ਹੁਣ ਜੇ ਆਪਾਂ ਕਹੀਏ ਕਿ ਜਾ ਕੇ ਢਾਈ ਸੌ ਰੁਪਏ ਦਾ ਪੀਜ਼ਾ ਖਾ ਜਾਂਦਾ, ਕੀ ਤੁਹਾਨੂੰ ਲੱਗਦਾ ਕਿ ਆਪਾਂ ਹੈਲਦੀ ਡਾਈਟ ਖਾ ਜਾਂਦੀ?
ਹੂੰ, ਉਹ ਤਾਂ ਸੱਤਿਆਨਾਸ਼ ਕਰ ਜਾਂਦੇ ਅਸੀਂ।
ਸੱਤਿਆਨਾਸ਼ ਕਰਿਆ ਜਾਂਦਾ ਨਾ। ਇਸੇ ਤਰੀਕੇ ਨਾਲ ਨਾ ਲੋਕ ਸਿਰਫ ਇੱਕ ਗਲਤ ਫਹਿਮੀ ਦਾ ਸ਼ਿਕਾਰ ਹੋ ਗਏ ਕਿ ਸਾਡੀਆਂ ਖੁਰਾਕਾਂ ਬਹੁਤ ਵਧੀਆ ਨੇ।
ਹੂੰ।
ਸਾਡੀ ਖੁਰਾਕ ਦੇ ਵਿੱਚ ਜੋ ਅਸੀਂ ਖਾ ਰਹੇ ਹਾਂ, ਖਾਣਾ ਛੱਡੋ ਜੀ ਤੁਸੀਂ, ਆਪਾਂ ਜਿਹੜੀ ਹਵਾ 'ਚ ਸਾਹ ਲੈ ਰਹੇ ਹਾਂ ਨਾ, ਉਹ ਵੀ ਸਾਨੂੰ ਸ਼ੁੱਧ ਨਹੀਂ ਮਿਲ ਰਹੀ।
ਓਕੇ।
ਇੰਨਾ ਜ਼ਿਆਦਾ ਪੋਲਿਊਸ਼ਨ ਆ, ਇੰਨੇ ਜ਼ਿਆਦਾ ਪੈਸਟੀਸਾਈਡਸ ਨੇ ਸਾਡੇ ਖਾਣੇ 'ਚ, ਸਾਡੇ ਪਾਣੀ 'ਚ, ਸਾਡੀ ਹਵਾ 'ਚ, ਆਪਾਂ ਸਿਹਤ ਦਾ ਕਿੱਥੋਂ ਉਮੀਦ ਕਰ ਸਕਦੇ ਹਾਂ? Not possible to stay healthy in that environment. ਇਸ ਤਰ੍ਹਾਂ ਦੇ ਐਨਵਾਇਰਮੈਂਟ ਦੇ ਵਿੱਚ ਸਿਹਤਮੰਦ ਰਹਿਣਾ ਤਾਂ ਪੋਸੀਬਲ ਹੀ ਨਹੀਂ।
ਹੂੰ।
ਇਸ ਤਰੀਕੇ ਬਾਰੇ ਸੋਚਣਾ ਵੀ ਇੱਕ ਤਰੀਕੇ ਦੀ ਅੱਜ ਮੈਨੂੰ ਤਾਂ ਇਹ ਲੱਗਦਾ ਕਿ ਸਾਡੇ ਦਿਮਾਗ ਦੀ ਬਹੁਤ ਵੱਡੀ ਕਮਜ਼ੋਰੀ ਹੈ ਜੋ ਪਕੜ ਨਹੀਂ ਪਾ ਰਿਹਾ ਕਿ ਜੋ ਅਸੀਂ ਖਾ ਰਹੇ ਹਾਂ, ਜੋ ਅਸੀਂ ਪੀ ਰਹੇ ਹਾਂ, ਜਿਹੜੀ ਹਵਾ 'ਚ ਸਾਹ ਲੈ ਰਹੇ ਹਾਂ, ਤੇ ਫਿਰ ਵੀ ਤੰਦਰੁਸਤ ਹੋਣ ਦੀ ਕਾਮਨਾ ਕਰੀਏ, ਉਹ ਮੈਨੂੰ ਨਹੀਂ ਲੱਗਦਾ ਕੋਈ ਗੱਲਬਾਤ ਹੀ ਇਸ ਤਰ੍ਹਾਂ।
ਹੂੰ।
ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਅੱਜ ਵੀ ਪਿਛਲੇ ਪੰਜ ਹਜ਼ਾਰ ਸਾਲ ਦੀ ਗੱਲ ਕਰ ਰਹੇ ਹਾਂ, ਆਉਣ ਵਾਲੇ ਪੰਜ ਹਜ਼ਾਰ ਦੀ, ਪਿਛਲੇ ਜਿਹੜੇ ਲੰਘ ਚੁੱਕੇ ਆ ਪੰਜ ਹਜ਼ਾਰ ਸਾਲ ਪਹਿਲਾਂ, ਉਦੋਂ ਵੀ ਰਿਸ਼ੀਆਂ ਮੁਨੀਆਂ ਨੂੰ ਵੀ ਪਤਾ ਸੀ ਕਿ ਆਹ ਜਿਹੜੀਆਂ ਜੜੀ ਬੂਟੀਆਂ ਆਪਾਂ ਜਨਤਾ ਨੂੰ ਦਿਖਾ ਰਹੇ ਹਾਂ, ਇਹਨਾਂ ਦੀ ਲੋੜ ਆ, ਲੋੜ ਪਵੇਗੀ।
ਹਾਂਜੀ। ਇਹ ਕੀ ਕੀ ਚੀਜ਼, ਕੀ ਕੀ ਸ਼ੈ ਹੈ ਜੀ?
ਸ਼ੈ ਤਾਂ ਇਹ ਬੜੀ ਸਿੰਪਲ ਆ। ਆਹ ਵਾਲੀ ਜਿਹੜੀ ਲੱਕੜ ਤੁਸੀਂ ਚੱਕੀ ਸੀਗੀ, ਇਹ ਲੱਕੜ ਦਾ ਨਾਮ ਆ ਜੀ ਅਸ਼ਵਗੰਧਾ।
ਜੀ ਜੀ। ਅਸ਼ਵ ਗੰਧਾ।
ਗੰਧਾ ਬਹੁਤ ਕਾਮਨ ਆ ਆਯੁਰਵੈਦ ਦੇ ਵਿੱਚ, ਲਗਭਗ ਅੱਸੀ ਪਰਸੈਂਟ ਦਵਾਈਆਂ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਂਦਾ। ਹਲਦੀ ਦੀ ਤਰ੍ਹਾਂ ਬਹੁਤ ਪਪੂਲਰ ਆ ਇਹ।
ਠੀਕ ਹੈ, ਮਤਲਬ ਇਹ ਆਯੁਰਵੇਦ ਦੀ ਹਲਦੀ ਹੈ।
ਅਸ਼ ਆਯੁਰਵੈਦਿਕ ਹਲਦੀ ਆ, ਹਲਦੀ ਵੀ ਆਯੁਰਵੈਦਿਕ ਹੀ ਆ, ਲਗਭਗ ਲਗਭਗ ਅੱਸੀ ਪਰਸੈਂਟ ਫਾਰਮੂਲੇ 'ਚ ਪਾਈ ਜਾਂਦੀ ਆ।
ਠੀਕ ਹੈ।
ਇਹ ਸਾਡੇ ਮਾਸਪੇਸ਼ੀਆਂ ਦੀ, ਹੱਡੀਆਂ ਦੀ, ਦਿਮਾਗ ਦੀ, ਅੱਖਾਂ ਦੀ, ਸਾਡੇ ਜੈਨਾਈਟਲ ਆਰਗਨਸ ਦੀ ਤਾਕਤ ਲਈ ਜਿੰਨੇ ਨਿਊਟ੍ਰੀਸ਼ਨ ਚਾਹੀਦੇ ਆ, ਇਸ ਕੱਲੀ ਲੱਕੜ ਦੇ ਵਿੱਚ ਉਪਲਬਧ ਨੇ।
ਹੂੰ। ਇਹਦੀ ਲੱਕੜ 'ਚ?
ਬਿਲਕੁਲ ਜੀ, ਇਸ ਲੱਕੜ ਦੇ ਵਿੱਚ। ਤੁਸੀਂ ਕਦੇ ਦਿਮਾਗ ਦੀ ਦਵਾਈ ਦਾ ਫਾਰਮੂਲਾ ਪੜ੍ਹ ਕੇ ਦੇਖ ਲਿਓ ਕਿਸੇ ਵੀ ਵੱਡੀ ਵਧੀਆ ਕੰਪਨੀ ਦਾ, ਉਹਦੇ ਵਿੱਚ ਅਸ਼ਵਗੰਧਾ ਜ਼ਰੂਰ ਹੋਊਗਾ।
ਹੂੰ। ਠੀਕ ਹੈ।
ਠੀਕ ਹੈ ਨਾ? ਤਾਕਤ ਵਾਲੀਆਂ ਦਵਾਈਆਂ 'ਚ ਤਾਂ ਹੋਣਾ ਹੀ ਹੋਣਾ ਵਾ।
ਠੀਕ ਹੈ।
ਕੋਈ ਹੱਡੀਆਂ ਦੁਖਦੀਆਂ, ਕਿਸੇ ਦੀਆਂ ਲੱਤਾਂ ਬਾਹਾਂ ਦੁਖਦੀਆਂ, ਉਹਨਾਂ ਦੀਆਂ ਦਵਾਈਆਂ ਦਾ ਕੋਈ ਫਾਰਮੂਲਾ ਜੇ ਪ੍ਰੋਪਰ ਤੁਹਾਨੂੰ ਮਿਲ ਜਾਂਦਾ, ਪੜ੍ਹ ਕੇ ਦੇਖਿਓ, ਅਸ਼ਵਗੰਧਾ ਜ਼ਰੂਰ ਪਾਈ ਜਾਂਦੀ ਆ।
ਕੀ ਬਾਤ।
ਐਡੇ ਜ਼ਿਆਦਾ ਵਧੀਆ ਇਹਦੇ ਵਿੱਚ ਨਿਊਟਰੀਐਂਟਸ ਨੇ, ਜੋ ਮਾਈਕਰੋ ਐਲੀਮੈਂਟਸ ਨੇ, ਬਹੁਤ ਇੰਪੋਰਟੈਂਟ ਨੇ।
ਹੂੰ।
ਇਹ ਪੱਥਰ ਨਹੀਂ ਹੈ ਸਰ, ਇਹ ਇਹ ਵੀ ਇੱਕ ਦਰਖਤ ਆ, ਬੂਟਾ ਵਾ, ਉਹਦੀ ਲੱਕੜ ਦੀ ਕਟਿੰਗ ਕੀਤੀ ਗਈ ਆ।
ਚੀਜ਼ ਹੈ। ਹਾਂਜੀ।
ਪੱਥਰ ਨਹੀਂ ਹੈ, ਇਹ ਲੱਕੜ ਆ।
ਅੱਛਾ, ਇਹ ਲੱਕੜ ਹੈ।
ਵਿਦਾਰੀ ਕੰਦ, ਕੰਦ ਦਾ ਮਤਲਬ ਹੈ ਜੜ, ਵਿਦਾਰੀ ਨਾਮ ਦਾ ਪੌਦਾ, ਉਹਦੀ ਜੜ ਆ ਇਹ। ਠੀਕ ਹੈ ਨਾ?
ਓਕੇ।
ਇਹ ਧਰਤੀ ਦੇ ਉੱਪਰ ਪਾਈ ਜਾਣ ਵਾਲੀ ਮਾਸਪੇਸ਼ੀਆਂ ਦੀ ਤਾਕਤ ਦਾ ਸਭ ਤੋਂ ਜ਼ਿਆਦਾ ਪਾਵਰਫੁਲ ਟੌਨਿਕ ਹੈ। ਬਿਲਕੁਲ ਜੀ, ਕਈ ਗੁਣਾ ਜ਼ਿਆਦਾ, ਜਿਹੜੇ ਨਾਰਮਲ ਪ੍ਰੋਟੀਨ ਆਪਾਂ ਸੁਣਿਆ ਉਸ ਤੋਂ ਜ਼ਿਆਦਾ।
ਹਾਂਜੀ।
ਤੇ ਮਸਲ ਕੋਈ ਵੀ ਹੋਵੇ, ਇਸ਼ਾਰਾ ਤੁਸੀਂ ਸਮਝ ਹੀ ਲੈਣਾ ਤੇ ਲੋਕਾਂ ਨੇ ਵੀ ਸਮਝ ਲੈਣਾ, ਮਸਲ ਸਟਰੈਂਥ ਵਾਸਤੇ ਇਹ ਬਹੁਤ ਸਟਰੋਂਗ ਚੀਜ਼ ਹੈਗੀ ਹੈ।
ਠੀਕ ਹੈ। ਠੀਕ ਹੈ। ਕੀ ਬਾਤ।
ਇਹ ਜਿਹੜੀ ਚੀਜ਼ ਹੈ ਜੀ, ਬੰਟਿਆਂ ਵਰਗੀ ਆ, ਛੋਟੇ ਛੋਟੇ ਹੁੰਦੇ ਸੀ ਵਾਈਟ ਬੰਟੇ ਦੇਖਦੇ ਹੁੰਦੇ ਸੀ, ਉਹ ਚੀਜ਼ ਲੱਗਦੀ ਹੈ ਇਹ।
ਹਾਂਜੀ। ਠੀਕ ਹੈ।
ਤੇ ਇਹਦਾ ਨਾਮ ਹੈ ਕਿ ਕੌਂਚ ਬੀਜ, ਸਫੇਦ ਕੌਂਚ।
ਅੱਛਾ ਜੀ। ਠੀਕ ਹੈ।
ਇਹਨਾਂ ਦਾ ਕੰਮ ਵੀ ਉਹੀ ਆ। ਆਹ ਸਫੇਦ ਮੂਸਲੀ ਆ, ਸਾਰਿਆਂ ਨੇ ਸੁਣਿਆ ਹੋਇਆ ਵਾ, ਇਹਦਾ ਕੰਮ ਵੀ ਉਹੀ ਆ, ਜਨਰਲ ਬਾਡੀ ਦੀ ਸਟਰੈਂਥ ਲਈ ਆ।
ਹੂੰ। ਠੀਕ ਹੈ। ਹੂੰ।
ਇਹ ਬਿਲਕੁਲ ਸਹੀ ਆ, ਹਾਸੇ ਮਜ਼ਾਕ ਨਹੀਂ ਸੀ ਕਹਿੰਦੇ, ਉਹ ਕਹਿੰਦੇ ਸੀਰੀਅਸ ਸੀ।
ਹੂੰ।
ਹੁਣ ਜਿਹੜੀ ਅੱਜ ਦੀ ਪਨੀਰੀ ਆ ਨਾ, ਉਹਨੂੰ ਲੱਗਦਾ ਵੀ ਉਹ ਹਾਸੇ ਮਜ਼ਾਕ 'ਚ ਕਹਿੰਦਾ, ਪਰ ਉਹ ਸੀਰੀਅਸ ਗੱਲ ਸੀ। ਇਹਦੇ ਨਾਲ ਬਹੁਤ ਲੋਕਾਂ ਦੇ ਘਰ ਉਜੜਦੇ ਉਜੜਦੇ ਪੁਰਾਣੇ ਬਜ਼ੁਰਗਾਂ ਨੇ ਬਚਾਏ ਨੇ।
ਠੀਕ ਹੈ।
ਠੀਕ ਹੈ ਨਾ? ਅੱਜ ਕੱਲ੍ਹ ਦੀ ਜਿਹੜੀ ਸਾਡਾ ਲਾਈਫ ਸਟਾਈਲ ਹੈਗਾ ਵਾ, ਬੜੀਆਂ ਇੰਨੀਆਂ ਦਿੱਕਤਾਂ ਆਉਂਦੀਆਂ ਨੇ ਕਿ ਘਰਾਂ ਦੇ ਘਰ ਉੱਜੜ ਰਹੇ ਆ।
ਹੂੰ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਇੱਕ ਕਹਾਵਤ ਹੋਰ ਤੁਹਾਨੂੰ ਕਹਾਵਤ ਸੁਣਾ ਦਿੰਦਾ, ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁੱਗ ਗਈ ਖੇਤ।
ਚਿੜੀਆ ਚੁਗ ਗਈ।
ਮੇਰਾ ਇਸ਼ਾਰਾ ਸ਼ਾਇਦ ਕਹਾਵਤ ਨਾਲ ਹੀ ਸਮਝ ਜਾਣਗੇ ਲੋਕ ਜਿਨ੍ਹਾਂ ਨੂੰ ਲੋੜ ਆ।
ਠੀਕ ਹੈ। ਹੂੰ।
ਜਿਹਨੂੰ ਲੋੜ ਆ, ਅਸੀਂ ਇਹ ਸਾਰੀਆਂ ਚੀਜ਼ਾਂ ਬੋਲਤੀਆਂ ਵੀ ਕੀ ਕੀ ਆ। ਬਿਲਕੁਲ ਜੀ, ਇਹਨਾਂ ਨਾਲ ਅਸੀਂ ਦਵਾਈਆਂ ਤਿਆਰ ਕਰਦੇ ਹਾਂ। ਇਹਨਾਂ ਤੋਂ ਬਿਨਾਂ ਤਾਂ ਕੋਈ ਜਨਰਲ ਹੈਲਥ ਟੌਨਿਕ ਤਿਆਰ ਹੋ ਹੀ ਨਹੀਂ ਨਾ ਸਕਦਾ, ਜੋ ਮਰਦਾਨਾ ਸਿਹਤ ਲਈ ਜ਼ਰੂਰੀ ਹੈਗਾ, ਇਹਨਾਂ ਤੋਂ ਬਿਨਾਂ ਤਿਆਰ ਨਹੀਂ ਹੋ ਸਕਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਔਰ ਇਹਨਾਂ ਦਵਾਈਆਂ ਨੂੰ ਅਸੀਂ ਡਿਸਪਲੇ ਦੇ ਵਿੱਚ ਸਾਹਮਣੇ ਤੁਹਾਡੇ ਤਾਂ ਹੀ ਪ੍ਰੈਜ਼ੈਂਟ ਕੀਤਾ ਕਿ ਅਸੀਂ ਆਹ ਦਵਾਈਆਂ ਪਾ ਕੇ ਭਾਈ ਦਵਾਈ ਤਿਆਰ ਕਰਤੀ ਹੈ। ਅਸੀਂ ਬਣਾਇਆ ਜੀ ਅਰਬੀ ਘੋੜਾ, ਅਰਬੀ ਤਾਕਤ ਦਾ ਖਜ਼ਾਨਾ, ਅਰਬੀ ਖਜ਼ਾਨਾ ਹੀ ਹੈ ਇੱਕ।
ਠੀਕ ਹੈ।
ਵੀ ਲੋਕ ਨਾ ਬਹੁਤ ਆਪਣੇ ਨਾਲੋਂ ਐਡਵਾਂਸ ਨੇ, ਬਹੁਤ ਵਧੀਆ ਉਹਨਾਂ ਦੀ ਸਿਹਤ ਆ, ਬਹੁਤ ਵਧੀਆ ਖਾਣ ਪੀਣ ਆ।
ਹਾਂਜੀ। ਠੀਕ ਹੈ।
ਅਰਬੀ ਲੋਕ ਤੰਦਰੁਸਤ ਵੀ ਨੇ ਤੇ ਰਈਸ ਵੀ ਨੇ।
ਤੰਦਰੁਸਤੀ ਤੌਰ ਤੇ। ਠੀਕ ਹੈ।
ਤੇ ਰਈਸਾਂ ਦਾ ਖਾਣਾ, ਇਹ ਰਈਸਾਂ ਦਾ ਖਾਣਾ ਕਿਉਂ ਹੈ? ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਬੇਸ਼ਕੀਮਤੀ ਧਾਤੂਆਂ, ਜਿਵੇਂ ਆਪਣੇ ਸੋਨੇ ਦੀ ਭਸਮ ਹੋ ਗਈ, ਚਾਂਦੀ ਦੀ ਭਸਮ ਹੋ ਗਈ, ਅਬਰਕ ਭਸਮ ਹੋ ਗਈ, ਇਹ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਆ ਜੋ ਸਾਡੀ ਬਾਡੀ ਨੂੰ ਇੱਕ ਬਹੁਤ ਹੀ ਪਾਵਰਫੁਲ ਸਟੈਮਿਨਾ ਦੇ ਸਕਦਾ ਹੈਗਾ। ਹਾਂਜੀ, ਜੇ ਕੋਈ ਬੰਦਾ ਸਾਡੇ ਕੋਲੇ ਆਊਗਾ, ਉਹ ਪਰਾਸ਼ ਰੂਪ ਚ ਨਹੀਂ ਲੈ ਸਕਦਾ, ਫਿਰ ਪਾਊਡਰ ਫਾਰਮ ਚ ਕੋਲੇ ਬਹਿ ਕੇ। ਹਾਂਜੀ ਹਾਂਜੀ, ਇਹ ਸਵਰਨ ਭਸਮ ਹੈ ਜੀ।
ਠੀਕ ਹੈ।
ਆਹ ਮੋਤੀ ਭਸਮ ਆ।
ਠੀਕ ਹੈ।
ਆਹ ਵੰਗ ਭਸਮ ਆ।
ਠੀਕ ਹੈ।
ਠੀਕ ਹੈ ਜੀ। ਇਹ ਅਬਰਕ ਭਸਮ ਆ।
ਠੀਕ ਹੈ।
ਇਹ ਲੋਹ ਭਸਮ ਆ।
ਠੀਕ ਹੈ।
ਇਸ ਤੋਂ ਬਿਨਾ ਚਾਂਦੀ ਭਸਮ, ਮਕਰ ਧਵਜ, ਇਹ ਉਹ ਕਾਫੀ ਸਾਰਾ ਕੁਝ ਸਮਾਨ ਪੈਂਦਾ, ਪਰ ਬਿਲਕੁਲ ਜੀ, ਬਿਲਕੁਲ ਜੀ।
ਤੇਰਾਂ ਹਜ਼ਾਰ ਤਿੰਨ ਸੌ।
ਇਹਦੀ ਕੀਮਤ ਇੱਕ ਗ੍ਰਾਮ ਗੋਲਡ ਦੀ ਭਸਮ ਹੈ ਇਹ, ਪਰ ਇਹ ਥੋੜੀ ਥੋੜੀ ਮਾਤਰਾ 'ਚ ਪੈਂਦੀ ਹੁੰਦੀ ਹੈ। ਇੱਕ ਡੱਬੀ ਜਿਹੜੀ ਅਰਬੀ ਘੋੜਾ ਦੀ ਹੈ, ਉਹਦੇ ਵਿੱਚ ਇੱਕ ਸੌ ਪੰਜਾਹ ਮਿਲੀਗ੍ਰਾਮ ਪਾਈ ਜਾਂਦੀ ਹੈ, ਯਾਨੀ ਕਿ ਮਿਲੀਗ੍ਰਾਮ।
ਠੀਕ ਹੈ।
ਠੀਕ ਹੈ ਨਾ? ਬਹੁਤ ਥੋੜੀ ਮਾਤਰਾ ਦੇ ਵਿੱਚ ਇਹਨਾਂ ਦੀ ਡੋਜ਼ ਹੁੰਦੀ ਹੈ, ਪਰ ਬਹੁਤ ਪਾਵਰਫੁਲ ਚੀਜ਼ਾਂ ਹੁੰਦੀਆਂ ਨੇ।
ਠੀਕ ਹੈ।
ਕੀਮਤ ਜ਼ਿਆਦਾ ਹੁੰਦੀ ਹੈ, ਪਰ ਇਹ ਹੈ ਵੀ ਸਾਡੇ ਸਰੀਰ ਨਾਲੋਂ ਜ਼ਿਆਦਾ ਕੀਮਤੀ ਤਾਂ ਕੁਝ ਨਹੀਂ ਨਾ ਹੈਗਾ। ਜੇ ਚਿੜੀਆ ਹੀ ਉੜ ਗਈ, ਫਿਰ ਬਾਅਦ ਚ ਕੀ ਕਰਾਂਗੇ? ਠੀਕ ਹੈ ਨਾ?
ਠੀਕ ਹੈ।
ਤੇ ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਦੇਖੋ, ਘਰ ਬਚਾਉਣਾ ਤਾਂ ਕੁਦਰਤੀ ਗੱਲਾਂ ਨੇ। ਅਸੀਂ ਕਹਿ ਰਹੇ ਹਾਂ ਕਿ ਵੀਕਨੈਸ ਨਾ ਹੋਵੇ ਕਿਸੇ ਵੀ ਮਰਦ ਨੂੰ, ਖਾਸ ਕਰਕੇ ਜੋ ਅੱਜ ਦਾ ਸਟ੍ਰੈਸਫੁਲ ਸਮਾਂ ਹੈਗਾ, ਸਾਨੂੰ ਖਾਣ ਨੂੰ ਵਧੀਆ ਨਹੀਂ ਮਿਲ ਰਿਹਾ, ਨੌਜਵਾਨਾਂ ਨੂੰ ਰੋਜ਼ਗਾਰ ਦੀ ਕਮੀ ਆ ਜਾਂ ਕਮੀ ਨਹੀਂ ਹੈਗੀ, ਪੈਸਾ ਵੀ ਬਥੇਰਾ ਹੈਗਾ, ਫਿਰ ਵੀ ਸਟ੍ਰੈਸ ਦੇ ਵਿੱਚ ਚੱਲ ਰਹੇ ਆ। ਤਾਂ ਮੇਰੇ ਹਿਸਾਬ ਨਾਲ ਤਾਂ ਇਹ ਲਗਭਗ ਲਗਭਗ ਹਰ ਇਨਸਾਨ ਦੀ ਜ਼ਰੂਰਤ ਹੈਗੀ ਆ।
ਕੋਈ ਵੀ ਲੈ ਸਕਦਾ?
ਕੋਈ ਵੀ ਲੈ ਸਕਦਾ, ਮੇਲ।
ਠੀਕ ਹੈ।
ਇਹ ਸਿਰਫ ਮੇਲ ਲਈ ਹੈ, ਫੀਮੇਲ ਦੇ ਸਿਸਟਮ ਅਲੱਗ ਹੁੰਦਾ, ਉਹਨਾਂ ਨੂੰ ਇਹਦੇ ਨਾਲ ਤਕਲੀਫ ਹੋ ਸਕਦੀ, ਜ਼ਿਆਦਾ ਤਾਕਤ ਹੈ। ਫੀਮੇਲਸ ਇਸ ਨੂੰ ਨਾ ਇਸਤੇਮਾਲ ਕਰਨ। ਅਰਬੀ ਘੋੜਾ ਸਿਰਫ ਮਰਦਾਂ ਲਈ ਹੈ, ਉਹ ਯਾਦ ਰੱਖੋ। ਸਿਰਫ ਬੱਚੇ ਨਾ ਖਾਣ, ਜਿਹੜੇ ਮੈਰਿਡ ਨਹੀਂ ਹੈਗੇ ਜਾਂ ਜਿਨ੍ਹਾਂ ਦੀ ਮੈਰਿਜ ਨੇੜੇ ਆ, ਉਹ ਖਾ ਸਕਦੇ ਆ। ਇਹ ਨਹੀਂ ਹੈ ਕਿ ਕੋਈ ਪੰਦਰਾਂ, ਸੋਲਾਂ, ਸਤਾਰਾਂ ਸਾਲ ਦਾ ਬੱਚਾ ਇਹਨੂੰ ਲੈ ਕੇ ਬਹਿ ਜਾਵੇ ਵੀ ਇਹ ਖਾਣਾ ਵਾ, ਉਹਨਾਂ ਦੇ ਕੰਮ ਦੀ ਚੀਜ਼ ਨਹੀਂ ਹੈ। ਚੌਵੀ ਪੱਚੀ ਸਾਲ ਤੋਂ ਬਾਅਦ ਸੱਠ ਪੈਂਹਠ ਸਾਲ ਦੀ ਉਮਰ ਤੱਕ ਇਹ ਹਰ ਇਨਸਾਨ ਦੀ ਮੇਰੇ ਹਿਸਾਬ ਨਾਲ ਜ਼ਰੂਰਤ ਆ। ਦੇਖੋ ਵਾ, ਇੰਨੀਆਂ ਸ਼ਾਨਦਾਰ ਚੀਜ਼ਾਂ ਨੇ, ਖਜ਼ਾਨਾ ਅਸੀਂ ਕਹਿ ਰਹੇ ਹਾਂ, ਸੋਨਾ ਇਹਦੇ ਵਿੱਚ ਪਾਤਾ, ਮੋਤੀ ਇਹਦੇ ਵਿੱਚ ਪਾਤਾ, ਚਾਂਦੀ ਇਹਦੇ ਵਿੱਚ ਪਾਤੀ, ਖਜ਼ਾਨਾ ਹੀ ਆ। ਹੋਰ ਇਸ ਤੋਂ ਬਾਅਦ ਆਪਾਂ ਕੀ ਪਾ ਸਕਦੇ? ਇਸ ਤੋਂ ਵੀ ਅੱਧੀ ਲੈਣੀ ਪਊਗੀ।
ਇਸ ਤੋਂ ਵੀ ਅੱਧੀ?
ਡੋਜ਼, ਇੱਕ ਗ੍ਰਾਮ ਦੀ ਡੋਜ਼ ਆ ਜੀ, ਕਿਉਂਕਿ ਇੰਨੀਆਂ ਬੇਸ਼ਕੀਮਤੀ ਭਸਮਾਂ ਪਈਆਂ ਹੋਈਆਂ ਨੇ, ਭਸਮਾਂ ਸਟਰੋਂਗ ਹੁੰਦੀਆਂ ਨੇ। ਬਹੁਤ ਵਧੀਆ ਗੱਲ ਆ ਤੁਹਾਡੀ, ਪਰ ਮੈਂ ਤਾਂ ਆਪਣੇ ਆਫਿਸ 'ਚ ਬੈਠਾ ਇਸ ਟਾਈਮ, ਆਪਣੇ ਘਰੋਂ ਹੀ ਆਪਾਂ ਕੰਮ ਸ਼ੁਰੂ ਕੀਤਾ ਹੋਇਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜਾ ਕੋਈ ਵਿਅਕਤੀ ਸਾਡੇ ਕੋਲੋਂ ਸਾਡਾ ਇਹ ਪ੍ਰੋਡਕਟ ਖਰੀਦਦਾ, ਸੱਤ ਦਿਨ ਲਈ ਅਸੀਂ ਮੌਕਾ ਦਿੰਨੇ ਆ, ਇਹਨੂੰ ਲੈ ਕੇ ਜਾਓ, ਇਸਤੇਮਾਲ ਕਰੋ, ਸੱਤ ਦਿਨ ਵਰਤੋ। ਜੇ ਤੁਹਾਨੂੰ ਲੱਗਦਾ ਕਿ ਇਹ ਪ੍ਰੋਡਕਟ ਬੈਨੀਫੀਸ਼ੀਅਲ ਆ ਮੇਰੀ ਸਿਹਤ ਲਈ, ਮੇਰੇ ਪਰਿਵਾਰ ਲਈ, ਮੇਰੀ ਜ਼ਿੰਦਗੀ ਲਈ, ਠੀਕ ਹੈ ਨਾ, ਤਾਂ ਇਹਨੂੰ ਵਰਤੋ।
ਠੀਕ ਹੈ,
ਨਹੀਂ ਲੱਗਦਾ ਤਾਂ ਸਾਨੂੰ ਅੱਠਵੇਂ ਦਿਨ ਵਾਪਸ ਕਰ ਦਿਓ। ਇੱਕ ਇੱਕ ਰੁਪਈਆ ਜੋ ਤੋਂ ਲਿੱਤਾ ਜਾਊਗਾ, ਸਾਰੇ ਦੇ ਸਾਰੇ ਮੋੜ ਦਿਆਂਗੇ। ਤੁਹਾਡੇ ਕੋਲੇ ਅਗਲਾ ਆ ਕੇ ਦੁਬਾਰੇ ਮੇਰੀ ਵੀਡੀਓ ਬਣਾ ਕੇ ਪਵਾ ਦੇਵੇ, ਮੇਰਾ ਕੱਢ ਦੇਵੇ ਜਲੂਸ, ਜਿਹਦੇ ਨਾਲ ਇਹ ਗੱਲਬਾਤ ਹੋ ਗਈ ਨਾ ਵੀ ਹਾਂ ਵੀ ਮੈਂ ਪੈਸੇ ਵਾਪਸ ਕਰਨ ਦੀ ਗੱਲ ਕੀਤੀ ਸੀ, ਹੁਣ ਕਰ ਨਹੀਂ ਰਹੇ। ਐਡੀ ਸ਼ਾਨਦਾਰ ਚੀਜ਼ ਆ ਸਰ, ਜਿਹੜੇ ਬੰਦੇ ਦੀ ਜੇਬ ਇਜਾਜ਼ਤ ਦਿੰਦੀ ਆ, ਜਾਂ ਜਿਹੜਾ ਬੰਦਾ ਕਹਿੰਦਾ ਯਾਰ ਮੈਂ ਆਪਣਾ ਘਰ ਸਹੀ ਤਰੀਕੇ ਨਾਲ ਚਲਾਉਣਾ, ਜਾਂ ਜਿਹੜਾ ਬੰਦਾ ਇਹ ਚਾਹੁੰਦਾ ਕਿ ਯਾਰ ਮੈਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨਾ, ਉਹ ਬਾਰ-ਬਾਰ ਲੈ ਕੇ ਜਾਂਦੇ ਆ। ਇਹ ਕੋਈ ਅਸੀਂ ਅੱਜ ਤੋਂ ਨਹੀਂ ਇਹਨੂੰ ਚੀਜ਼ ਨੂੰ ਯੂਜ਼ ਕਰ ਰਹੇ, ਲਗਭਗ ਸਾਲ ਤੋਂ ਵੱਧ ਹੋ ਗਿਆ ਸਾਨੂੰ ਯੂਜ਼ ਕਰਦਿਆਂ ਨੂੰ। ਇੱਕ ਨਵਾਂ ਪੈਸੇ ਦੀ ਵੀ ਪ੍ਰੋਬਲਮ ਨਹੀਂ ਹੈ। ਪਰ ਫਿਰ ਵੀ ਕਿਉਂਕਿ ਅੱਜ ਕੱਲ੍ਹ ਨਾ ਠੱਗੀਆਂ ਦਾ ਦੌਰ ਆ, ਤੁਸੀਂ ਵੀ ਆਪਣੀ ਜਗ੍ਹਾ ਤੇ ਸਹੀ ਹੋ, ਕਿਸੇ ਨਾਲ ਕੋਈ ਠੱਗੀ ਹੋ ਵੀ ਸਕਦੀ, ਕਿਸੇ ਨੂੰ ਕੋਈ ਚੀਜ਼ ਅਨਯੂਜ਼ਫੁਲ ਲੱਗ ਵੀ ਸਕਦੀ ਹੈ।
ਅਸੀਂ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਕਿ ਤੁਸੀਂ ਕੋਈ ਗੱਲ ਨਹੀਂ, ਸੱਤ ਦਿਨ ਇਸਤੇਮਾਲ ਕਰ ਲਓ, ਸੱਤਾਂ ਦਿਨਾਂ 'ਚ ਤੁਹਾਨੂੰ ਵਧੀਆ ਤੁਹਾਡੀ ਬਾਡੀ ਤੁਹਾਡੀ ਪਰਫਾਰਮੈਂਸ ਦੱਸਣ ਲੱਗ ਜੂ।
ਰਿਸਪੌਂਸ ਦਊਗੀ।
ਅਗਰ ਤੁਹਾਨੂੰ ਅਨਫਿਟ ਲੱਗਦੀ ਹੈ ਕਿ ਨਹੀਂ ਯਾਰ ਮੈਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਤਾਂ ਸਾਨੂੰ ਵੀ ਕੋਈ ਪੈਸੇ ਦੇਣ ਦੇ ਵਿੱਚ ਵਾਪਸ ਕੋਈ ਇਹਦੇ ਵਿੱਚ ਹਰਜ ਨਹੀਂ ਹੈਗਾ।
ਹੂੰ
ਦੇਖੋ, ਮੈਂ ਤੁਹਾਨੂੰ ਇਹਦੇ ਜੋ ਬੈਨੀਫਿਟ ਮੈਂ ਦੇਖੇ ਆ, ਜਿਹੜਾ ਤੁਹਾਡਾ ਸਵਾਲ ਆ ਪੁੱਛਣ ਦਾ ਤਰੀਕਾ ਜੇ ਆਡੀਅੰਸ ਵੀ ਸਮਝ ਲਵੇ ਤਾਂ ਮੈਂ ਬਿਲਕੁਲ ਕਹਿ ਸਕਦਾ ਕਿ ਉਹਨੂੰ ਬਹੁਤ ਫਾਇਦਾ ਮਿਲੂਗਾ।
ਜੀ, ਠੀਕ ਹੈ,
ਪਰ ਨਸ਼ਾ ਛੱਡਣ ਜਾਂ ਨਾ ਛੱਡਣ ਦੀ ਮੈਂ ਗੱਲ ਨਹੀਂ ਕਰ ਸਕਦਾ।
ਠੀਕ ਹੈ,
ਹਾਂ, ਉਹਨੂੰ ਜਿਹੜੀ ਕਮਜ਼ੋਰੀਆਂ ਪੈ ਜਾਂਦੀਆਂ ਨੇ ਉਹਨੂੰ ਸੌ ਪਰਸੈਂਟ ਚੱਕ ਦੂਗਾ, ਉਹਦੀ ਗਰੰਟੀ ਸਾਡੀ ਰਹੂ।
ਠੀਕ ਹੈ,
ਉਹਨਾਂ ਤੋਂ ਹੰਡਰਡ ਪਰਸੈਂਟ ਖਹਿੜਾ ਛੁੱਟ ਜੂ। ਉਹ ਤਾਂ ਕੋਈ ਗੱਲ ਹੀ ਨਹੀਂ ਹੈ, ਉਹ ਤਾਂ ਬਿਲਕੁਲ ਫਰਾਡ ਆ, ਉਹ ਤਾਂ ਇੱਕ ਕੈਮੀਕਲ ਨੇ ਸਰ, ਅੰਦਰ ਜਾਂਦੇ ਹੀ ਅਸਰ ਕਰ ਦੇਣਾ। ਇਹਨੇ ਹਫਤੇ 'ਚ ਅਸਰ ਸ਼ੁਰੂ ਕਰਨਾ, ਦੂਏ ਤੀਏ ਦਿਨ ਵੀ ਕਰ ਜਾਂਦਾ, ਡਿਪੈਂਡ ਕਰਦਾ ਕਿ ਤੁਹਾਡੇ ਅੰਦਰ ਕਿੰਨਾ ਕੁ ਸਟੈਮਿਨਾ ਅੱਗੇ ਬਚਿਆ ਹੋਇਆ।
ਠੀਕ ਹੈ,
ਪਰ ਉਹ ਵਿਆਗਰਾ ਸ਼ਿਆਗਰਾ ਜਾਂ ਜੋ ਹੋਰ ਤੁਸੀਂ ਨਾਮ ਐਕਸ ਵਾਈ ਜ਼ੈਡ ਲੈਂਦੇ ਹੋ, ਉਹਨਾਂ 'ਚੋਂ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਪੈਂਦੀ।
ਹੂੰ
ਸ਼ੱਕ ਦਿਮਾਗ ਨੇ ਤਾਂ ਨੈਗੇਟਿਵ ਪਹਿਲਾਂ ਅਪਰੋਚ ਰੱਖਣੀ ਹੀ ਰੱਖਣੀ ਆ।
ਠੀਕ ਹੈ,
ਆਹ ਜਿਹੜਾ ਆਪਣਾ ਪ੍ਰੋਡਕਟ ਆ ਜੀ, ਇਹਦੇ ਵਿੱਚ ਥੱਲੇ ਦੇਖੋ ਲਾਇਸੈਂਸ ਨੰਬਰ ਨਾਲ ਲੱਗਿਆ ਹੋਇਆ, ਮੈਨੂਫੈਕਚਰਿੰਗ ਲਾਇਸੈਂਸ ਨੰਬਰ ਲੱਗਿਆ।
ਠੀਕ ਹੈ,
ਇਹ ਲੈਬ ਦਾ, ਫਾਰਮਾਸਿਊਟੀਕਲ ਕੰਪਨੀ ਦਾ ਕਰੋੜਾਂ ਅਰਬਾਂ ਰੁਪਏ ਦਾ ਪ੍ਰੋਜੈਕਟ ਹੁੰਦਾ।
ਠੀਕ ਹੈ,
ਕੋਈ ਐਡੀ ਨਹੀਂ ਗੱਲ ਹੁੰਦੀ ਕਿ ਐਵੇਂ ਹੀ ਘਰੇ ਬੈਠ ਕੇ ਬਣਾ ਲਏ। ਇਹ ਅਸੀਂ ਇਹ ਨਹੀਂ ਹੈ ਕਿ ਅਸੀਂ ਘਰੇ ਬਣਾ ਕੇ, ਅਸੀਂ ਤਾਂ ਸਿਰਫ ਫਾਰਮੂਲਾ ਦੇਣਾ ਵੀ ਆਹ ਆਹ ਚੀਜ਼ਾਂ ਪਾ ਕੇ ਸਾਨੂੰ ਦਿਓ, ਕੋਸਟ ਕੱਢੋ ਤੇ ਦੱਸੋ ਕਿੰਨੇ ਦੀ ਆ।
ਠੀਕ ਹੈ,
ਇਹ ਕਰੋੜਾਂ ਰੁਪਏ ਦਾ ਪ੍ਰੋਜੈਕਟ ਆ। ਅਗਰ ਇਹਦਾ ਸੈਂਪਲ ਫੇਲ ਹੋ ਜਾਂਦਾ, ਕੋਈ ਇਸ ਤਰ੍ਹਾਂ ਦੀ ਗਲਤ ਚੀਜ਼ ਪਾਈ ਜਾਂਦੀ ਆ, ਕਰੋੜਾਂ ਰੁਪਏ ਦਾ ਨੁਕਸਾਨ ਉਹਨਾਂ ਦਾ ਹੋ ਜਾਣਾ, ਮੇਰਾ ਨਹੀਂ।
ਹੂੰ
ਮੇਰੇ ਤੇ ਵੀ ਕੋਈ ਨਾ ਕੋਈ ਲੀਗਲ ਐਕਸ਼ਨ ਹੋਊਗਾ, ਪਰ ਉਹਨਾਂ ਦੀ ਸੀਲ ਹੋ ਜਾਣੀ ਆ ਫੈਕਟਰੀ।
ਠੀਕ ਹੈ,
ਠੀਕ ਹੈ ਨਾ? ਐਦਾਂ ਨਹੀਂ ਹੁੰਦਾ। ਠੀਕ ਹੈ ਕਿ ਜਿਹੜੇ ਲੋਕ ਘਰੇ ਹੀ ਰਗੜ ਰਗੜ ਕੁਛ ਦੇਈ ਜਾਂਦੇ ਆ, ਉੱਥੇ ਹੋ ਸਕਦਾ ਕਿ ਕੋਈ ਡਿਫਾਲਟਰ ਚੀਜ਼ ਹੋਵੇ। ਇਹ ਲੈਬ ਦਾ ਲਾਇਸੈਂਸ ਨੰਬਰ ਹੈ ਜੀ। ਭਾਰਤ ਸਰਕਾਰ ਤੋਂ ਇਲਾਵਾ ਮੈਂ ਮੰਨ ਲਓ ਜਿਹੜੇ ਬੰਦੇ ਦੀ ਫੈਕਟਰੀ 'ਚ ਬਣ ਰਹੀ ਆ, ਇਹ ਚੀਜ਼ ਬਣ ਰਹੀ ਆ, ਉਹ ਕਰੋੜਾਂ ਦਾ ਪ੍ਰੋਜੈਕਟ ਆ।
ਓਕੇ,
ਠੀਕ ਹੈ ਨਾ? ਇਹ ਨਹੀਂ ਹੈ ਕਿ ਮੈਨੂੰ ਥੋੜ੍ਹੀ ਜਿਹੀ ਚੀਜ਼ ਵੇਚ ਕੇ ਅਗਲਾ ਆਪਦੀ ਫੈਕਟਰੀ ਨੂੰ ਜਿੰਦਾ ਲਵਾ ਕੇ ਬਹਿ ਜਾਵੇ, ਇਸ ਤਰ੍ਹਾਂ ਦਾ ਨਹੀਂ ਹੁੰਦਾ। ਦੇਖੋ, ਵੈਸੇ ਤਾਂ ਜੀ ਦੁਨੀਆ ਬਿਮਾਰੀਆਂ ਦੀ ਭਰੀ ਪਈ ਆ, ਪਰ ਮੈਨੂੰ ਇੱਕ ਨਾ ਸ਼ੌਕ ਆ। ਮੈਂ ਇਸ ਲਾਈਨ 'ਚ ਪਹਿਲਾਂ, ਤੁਹਾਨੂੰ ਪਤਾ ਸ਼ਾਇਦ ਕਿ ਪੰਜ ਸਾਲ ਪਹਿਲਾਂ ਹੀ ਆਇਆ, ਪਹਿਲਾਂ ਮੈਂ ਇਸ ਲਾਈਨ 'ਚ ਆਇਆ ਹੀ ਨਹੀਂ ਸੀ, ਪ੍ਰੈਕਟਿਸ ਕਰਦਾ ਨਹੀਂ ਸੀਗਾ। ਅਸੀਂ ਸਿਰਫ ਕ੍ਰੋਨਿਕ ਡਿਸੀਜ਼, ਕ੍ਰੋਨਿਕ ਡਿਸੀਜ਼ ਦਾ ਮਤਲਬ ਹੈ ਕਿ ਜਿੱਥੇ ਲੋਕਾਂ ਨੂੰ ਲੱਗਦਾ ਕਿ ਮੇਰਾ ਇਲਾਜ ਨਹੀਂ ਹੋਣਾ, ਜ਼ਿਆਦਾਤਰ ਉਸ ਤਰ੍ਹਾਂ ਦੀਆਂ ਬਿਮਾਰੀਆਂ 'ਚ ਡੀਲ ਕਰਦੇ ਹਾਂ।
ਹੂੰ ਹੂੰ ਜਿਵੇਂ ਕਿ?
ਜਿਵੇਂ ਕਿ ਮੰਨ ਲਓ ਹਰਨੀਆਂ ਲਗਾ ਲਓ, ਹਰਨੀਆਂ ਦਾ ਸਿਰਫ ਆਪਰੇਸ਼ਨ ਹੀ ਕਿਹਾ ਜਾਂਦਾ।
ਠੀਕ ਹੈ, ਠੀਕ ਹੈ,
ਸਾਨੂੰ ਇਹ ਸੱਠ ਤੋਂ ਸੱਤਰ ਪਰਸੈਂਟ ਰਿਜ਼ਲਟ ਮਿਲ ਜਾਂਦਾ ਸਾਡੀ ਦਵਾਈ ਨਾਲ, ਫਰਕ ਪੈਂਦਾ, ਬਹੁਤ ਵਧੀਆ ਠੀਕ ਹੋ ਰਹੇ ਨੇ ਲੋਕ। ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਕਿਸੇ ਦਾ ਆਪਰੇਸ਼ਨ ਟਲ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਪਿੱਤੇ ਦੀ ਪੱਥਰੀ ਲਗਾ ਲਓ, ਗੁਰਦੇ ਦੀ ਪੱਥਰੀ ਲਗਾ ਲਓ, ਬੱਚੇ ਦਾ ਨੀਚੇ ਰਸੌਲੀ ਲਗਾ ਲਓ, ਚਾਹੇ ਉਹ ਪਾਣੀ ਵਾਲੀ ਹੈ ਚਾਹੇ ਉਹ ਫਾਈਬਰਾਇਡ ਹੈਗੀ ਹੈ, ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਇਸ ਤਰ੍ਹਾਂ ਦੀਆਂ ਡਿਸੀਜ਼ਿਸ ਦੇ ਵਿੱਚ ਅਸੀਂ ਡੀਲ ਕਰ ਰਹੇ ਹਾਂ।
ਠੀਕ ਹੈ, ਠੀਕ ਹੈ,
ਸ਼ੂਗਰ ਤਾਂ ਬਹੁਤ ਕਾਮਨ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸ਼ੂਗਰ ਬਾਰੇ ਵੀ ਕੁਝ ਕੈਂਪਿੰਗ ਵਗੈਰਾ ਸਟਾਰਟ ਕਰਾਂਗੇ ਕਿ ਲੋਕ ਪਰੇਸ਼ਾਨ ਬੜੇ ਨੇ ਸ਼ੂਗਰ ਤੋਂ।
ਠੀਕ ਹੈ, ਠੀਕ ਹੈ,
ਫ੍ਰੀ ਮੈਡੀਸਨ ਦਾ ਵੀ ਸਿਸਟਮ ਆਪਾਂ ਕਰਦੇ ਹਾਂ ਥੋੜ੍ਹੇ ਦਿਨਾਂ ਤੱਕ।
ਜੀ ਜੀ ਜੀ
ਹਾਂਜੀ, ਤੁਸੀਂ ਕਲੀਨਿਕ ਤੇ ਆ ਸਕਦੇ ਹੋ। ਆਪਣਾ clinic H W Naturo Centre, street number three, opposite Bharat Dharam Kanda, Shimlapuri.
ਹੂੰ ਠੀਕ ਹੈ, ਠੀਕ ਹੈ,
ਫੋਨ ਨੰਬਰ ਮੇਰਾ ਹੈਗਾ ਇਕਿਆਸੀ ਨੌ ਅਠਵੰਜਾ ਚੌਵੀ ਤਿੰਨ ਪੱਚੀ।
ਜੀ ਜੀ ਜੀ।
ਬਾਕੀ ਤੁਸੀਂ ਸਾਰਾ ਡਿਸਪਲੇ ਤੇ ਵੀ ਲਗਾ ਦੇਣਾ, ਲੋਕਾਂ ਦੀ ਹੈਲਪ ਹੋ ਜਾਏਗੀ।